ਅੱਜ ਫਿਲਹਾਲ ਮੈਂ ਗੱਲ ਕਰਨੀ ਆ USA ਦੀ, ਅਮਰੀਕਾ ਦੀ, ਜਿਹੜਾ ਕਿ ਉੱਥੇ ਟਰੰਪ ਤੇ ਬਹੁਤ ਹੀ ਮਾੜਾ ਉਹਨਾਂ ਦਾ ਜਿਹੜਾ ਇਸ ਟਾਈਮ ਨਾਂ ਜਿਹੜਾ ਆ ਬਹੁਤ ਹੀ ਮੰਦੇ ਕਾਗਜ਼ਾਂ ਦੇ ਵਿੱਚ ਆ ਗਿਆ ਆ, ਜਿਹੜਾ ਕਿ ਉਹਨਾਂ ਦਾ ਨਾਂ ਬਹੁਤ ਹੀ ਜ਼ਿਆਦਾ ਇਸ ਟਾਈਮ ਬਦਨਾਮ ਹੋ ਚੁੱਕਾ ਆ। ਜੈਫਰੀ ਐਪਸਟੀਨ ਜਿਹੜੀ ਫਾਈਲ ਆ, ਉਹਦੇ ਵਿੱਚ ਉਹਨਾਂ ਦਾ ਨਾਂ ਆ ਚੁੱਕਾ ਆ ਟਰੰਪ ਦਾ, ਕਿਉਂਕਿ ਐਪਸਟੀਨ ਜਿਹੜੀ ਫਾਈਲ ਆ ਉਹਦੇ ਵਿੱਚ ਇੰਨੇ ਕੁ ਗੰਦੇ ਕੰਮ ਜਿਹੜੇ ਇਹਨਾਂ ਦੇ ਕਾਲੇ ਕੰਮ ਜਿਹੜੇ ਸੀ ਮੰਤਰੀਆਂ ਦੇ, ਸੁਪਰ ਪਾਵਰ ਲੋਕਾਂ ਦੇ, ਜਿਹੜੇ ਉਹਦੇ ਵਿੱਚ ਕੈਦ ਆ। ਐਪਸਟੀਨ ਜਿਹੜਾ ਸੀ ਇਹ ਇੱਕ ਟੀਚਰ ਸਨ। ਪੋਸਟ ਇਹਨਾਂ ਨੂੰ ਮਿਲ ਜਾਂਦੀ ਆ ਇੱਕ ਫਾਈਨੈਂਸ ਦੇ ਵਿੱਚ। ਫਾਈਨੈਂਸਰ ਕੋਈ ਮਾੜਾ ਮੋਟਾ ਨਹੀਂ, ਵੱਡੀ ਇੱਕ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਇਹਨੂੰ ਪੈਸੇ ਲੈਣ ਦੇਣ ਦਾ ਇੱਕ ਹਿਸਾਬ ਕਿਤਾਬ ਦੇ ਵਿੱਚ ਰੱਖਿਆ ਗਿਆ ਸੀ। ਉੱਥੋਂ ਹੀ ਇਹਦੀ ਬਹਿਣ ਖਲੋਣੀ ਜਿਹੜੀ ਸੀ ਤਗੜੇ ਤਗੜੇ ਲੋਕਾਂ ਦੇ ਨਾਲ ਸੀ, ਸੁਪਰ ਪਾਵਰ ਦੇ ਨਾਲ। ਉੱਥੋਂ ਹੀ ਇਹਦਾ ਫਿਲਹਾਲ ਇੱਕ ਦਿਮਾਗ ਚੱਲਦਾ ਆ, ਮੈਂ ਇਸ ਤਰ੍ਹਾਂ ਦਾ ਕੋਈ ਕੰਮ ਕਰਾਂ ਜਿਹਦੇ ਵਿੱਚ ਪੈਸਾ ਅੰਨਾ ਹੋਵੇ। ਇਹਨੇ ਇੱਕ ਪ੍ਰਾਈਵੇਟ ਆਪਣਾ ਹੀ ਇੱਕ ਖੁਦ ਦਾ ਆਈਲੈਂਡ ਜਿਹੜਾ ਖਰੀਦਿਆ ਸੀ। ਇਹਨੂੰ ਇੰਨੀ ਗੱਲ ਦਾ ਜ਼ਰੂਰ ਪਤਾ ਸੀ, ਜਿਹੜੇ ਸੁਪਰ ਪਾਵਰ ਹੁੰਦੇ ਆ, ਮੰਤਰੀ ਵੱਡੇ ਅਹੁਦਿਆਂ ਤੇ ਜਿਹੜੇ ਬੈਠੇ ਆ, ਰੁਪਈਏ ਇਹਨਾਂ ਦੀ ਕੋਈ ਪ੍ਰਾਈਵੇਸੀ ਨਹੀਂ ਹੁੰਦੀ। ਇਹਨਾਂ ਦੇ ਜਿਹੜੇ ਕਾਲੇ ਕੰਮ ਹੁੰਦੇ ਆ ਉਹ ਇਹਨਾਂ ਦੀ ਜ਼ਰੂਰ ਪ੍ਰਾਈਵੇਸੀ ਹੁੰਦੀ ਆ। ਆਈਲੈਂਡ ਇਹਨਾਂ ਵਾਸਤੇ ਇਹਨੇ ਬਣਾਇਆ। ਉੱਥੇ ਵੱਡੇ ਅਹੁਦਿਆਂ ਤੇ ਬੈਠੇ ਮੰਤਰੀਆਂ ਨੂੰ ਇਹਨੇ ਫਿਲਹਾਲ ਕੁੜੀਆਂ ਸਪਲਾਈ ਕਰਨ ਦਾ ਕੰਮ ਇਹਨੇ ਫਿਲਹਾਲ ਖੋਲ੍ਹਿਆ ਸੀ। ਗਰੀਬ ਘਰਾਂ ਦੀਆਂ ਜਿਹੜੀਆਂ ਕੁੜੀਆਂ ਸੀ ਉਹਨਾਂ ਨੂੰ ਸਕੂਲਾਂ ਦੇ ਵਿੱਚੋਂ 13 ਸਾਲ ਤੋਂ ਲੈ ਕੇ 16 ਸਾਲ ਤੱਕ ਦੀਆਂ ਨੂੰ ਕੁੜੀਆਂ ਨੂੰ, ਜ਼ਿਆਦਾਤਰ ਜਿਹੜੀਆਂ ਸੀ 14, 15 ਜਾਂ 16 ਸਾਲ ਦੀ ਉਮਰ ਵਾਲੀਆਂ ਹੀ ਕੁੜੀਆਂ ਇਹਨਾਂ ਨੇ ਜਿਹੜੀਆਂ ਚੱਕੀਆਂ ਸੀ। ਉਹਨਾਂ ਨੂੰ ਇਹ ਇੱਕ ਭਰੋਸਾ ਦਿੱਤਾ ਜਾਂਦਾ ਸੀ ਤੇ ਲਾਲਚ ਦਿੱਤਾ ਜਾਂਦਾ ਸੀ ਕਿ ਆਪਾਂ ਆਈਲੈਂਡ ਤੇ ਜਿਹੜਾ ਕੰਮ ਕਰਨਾ ਆ ਉਹ ਇੱਕ ਮਸਾਜ ਵਾਲਾ ਹੀ ਕੰਮ ਕਰਨਾ ਆ। ਮਸਾਜ ਤੇ ਕੰਮ ਦੇ ਨਾਲ ਨਾਲ ਇਹ ਗਲਤ ਕੰਮ ਵੀ ਉਹਨਾਂ ਕੋਲੋਂ ਬਾਅਦ ਵਿੱਚ ਕਰਵਾਉਂਦੇ ਸੀ, ਕਿਉਂਕਿ ਉਹਨਾਂ ਕੁੜੀਆਂ ਨੂੰ ਨਿਕਲਣ ਦਾ ਕੋਈ ਰਸਤਾ ਹੀ ਨਹੀਂ ਸੀ ਉੱਥੋਂ ਮਿਲਦਾ, ਕਿਉਂਕਿ ਉਹ ਆਈਲੈਂਡ ਜਿਹੜਾ ਸੀ ਐਪਸਟੀਨ ਦਾ ਉਹ ਸਮੁੰਦਰ ਦੇ ਵਿੱਚ ਸੀ। ਉੱਥੇ ਕੋਈ ਨਿੱਕਾ ਮੋਟਾ ਮੰਤਰੀ ਨਹੀਂ, ਉੱਥੇ ਟਰੰਪ ਵਰਗੇ, ਮਾਈਕਲ ਜੈਕਸਨ ਵਰਗੇ ਤੇ ਸਟੀਫਨ ਹਾਕਿੰਗ ਵਰਗੇ ਅਤੇ ਬਿਲ ਕਲਿੰਟਨ ਵਰਗੇ ਵੀ। 14 ਸਾਲ ਦੀ ਕੁੜੀ ਦੀ ਮਾਂ ਨੇ ਇੱਕ ਸ਼ਿਕਾਇਤ ਕੀਤੀ ਸੀ, ਜਿਹਦੇ ਵਿੱਚ ਐਪਸਟੀਨ ਨੂੰ 2008 ਵਿੱਚ ਗ੍ਰਿਫਤਾਰੀ ਹੋਈ ਸੀ, ਉਮਰ ਕੈਦ ਹੋਈ ਸੀ। ਵੱਡੇ ਵੱਡਿਆਂ ਮੰਤਰੀਆਂ ਨਾਲ ਬਹਿਣ ਖਲੋਣ ਸੀ, ਜਿੱਥੇ ਟਰੰਪ ਵਰਗੇ ਹੋਣ ਤੇ ਬਿਲ ਕਲਿੰਟਨ ਵਰਗੇ ਹੋਣ ਤੇ ਵੱਡੇ ਵੱਡੇ ਉਸ ਟਾਈਮ ਦੇ ਉੱਥੋਂ ਦੇ ਵਕੀਲ ਸਨ, ਉਹਨਾਂ ਦੇ ਜ਼ਰੀਏ ਇਹਨੇ ਜਿਹੜੀ ਸੀ ਸਾਰੀ ਉਮਰ ਦੀ ਕੈਦ 13 ਮਹੀਨਿਆਂ ਦੇ ਵਿੱਚ ਕਨਵਰਟ ਕਰਵਾ ਲਈ ਸੀ।
ਉਸ 13 ਮਹੀਨੇ ਇਹਨੇ ਫਿਲਹਾਲ ਜੇਲ੍ਹ 'ਚ ਕੱਟੇ। ਉਸ ਤੋਂ ਬਾਅਦ ਇਹ ਫਿਲਹਾਲ ਬਰੀ ਹੋ ਗਿਆ ਸੀ। ਉਸ ਤੋਂ ਬਾਅਦ ਫਿਰ 40 ਤੋਂ 50 ਲੜਕੀਆਂ ਨੇ ਸ਼ਿਕਾਇਤਾਂ ਕੀਤੀਆਂ। ਉਹਨਾਂ ਸ਼ਿਕਾਇਤਾਂ ਤੇ ਹਾਈ ਕੋਰਟ ਵੱਲੋਂ, ਉਸ ਸੁਪਰੀਮ ਕੋਰਟ ਵੱਲੋਂ ਅਮਰੀਕਾ ਦੀ, USA ਦੀ ਤੋਂ ਫਿਲਹਾਲ ਇਹਨੂੰ ਫਿਰ ਗ੍ਰਿਫਤਾਰੀ ਹੁੰਦੀ ਆ 2019 ਦੇ ਵਿੱਚ। ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਇਹਦੀ ਮੌਤ ਹੋ ਜਾਂਦੀ ਆ ਐਪਸਟੀਨ ਦੀ। ਕੋਈ ਕਹਿੰਦਾ ਆ ਫਾਹ ਲੈ ਕੇ ਮਰ ਗਿਆ, ਕਈ ਆਂਦੇ ਆ ਇਹਦਾ ਕਤਲ ਕਰਵਾਇਆ ਗਿਆ, ਕਿਉਂਕਿ ਇਹਦੀ ਫਾਈਲ ਦੇ ਵਿੱਚ ਲੋਕਾਂ ਦੀ ਜਾਨ ਜਿਹੜੀ ਸੀ ਤੋਤੇ ਵਾਂਗ ਕੈਦ ਸੀ। 20 ਦਸੰਬਰ 2025 ਨੂੰ USA the department of justice investigation ਦੇ ਵਿੱਚ ਜਿਹੜਾ ਇਹਦੀ ਫਾਈਲ ਸੀ ਉਹ ਰਿਲੀਜ਼ ਕੀਤੀ ਗਈ ਆ, ਜਿਹਦੇ ਵਿੱਚ 95,000 ਫੋਟੋਆਂ ਸੀ ਅਤੇ ਹਜ਼ਾਰਾਂ ਦੇ ਨਾਲ ਵੀਡੀਓ ਸੀ ਇਹਨਾਂ ਦੀਆਂ, ਮੰਤਰੀਆਂ ਦੀਆਂ, ਜਿਹਦੇ ਵਿੱਚੋਂ ਸਿਰਫ 70 ਫੋਟੋਆਂ ਹੀ ਰਿਲੀਜ਼ ਅਜੇ ਹੋਈਆਂ ਆ। ਉੱਥੇ ਕੋਈ ਨਿੱਕਾ ਮੋਟਾ ਮੰਤਰੀ ਨਹੀਂ, ਉੱਥੇ ਟਰੰਪ ਵਰਗੇ, ਮਾਈਕਲ ਜੈਕਸਨ ਵਰਗੇ ਤੇ ਸਟੀਫਨ ਹਾਕਿੰਗ ਵਰਗੇ ਅਤੇ ਬਿਲ ਕਲਿੰਟਨ ਵਰਗੇ ਵੀ ਬੜੀਆਂ ਤਗੜੀਆਂ ਮਹਾਨ ਹਸਤੀਆਂ ਜਿਹੜੀਆਂ ਸੀ ਉੱਥੇ ਜਾਂਦੀਆਂ ਸੀ।
ਲੋਲੀਤਾ ਕਿਤਾਬ ਵਿੱਚੋਂ ਇਹਨਾਂ ਨੇ ਫਿਲਹਾਲ ਪੰਕਤੀਆਂ ਲਈਆਂ ਆ। ਉਹ ਇੱਕ ਸਿੱਖਣ ਵਾਸਤੇ ਕਿਤਾਬ ਸੀ, ਇਹਨਾਂ ਨੇ ਗਲਤ ਉਹਨੂੰ ਯੂਜ਼ ਕੀਤਾ ਆ। ਆਈਲੈਂਡ ਦੇ ਵਿੱਚ ਫਿਲਹਾਲ ਇਹਨਾਂ ਨੇ ਲੋਲੀਤਾ ਕਿਤਾਬ ਰੱਖੀ ਸੀ ਪੜ੍ਹਨ ਵਾਸਤੇ। ਉਹਦੇ ਵਿੱਚੋਂ ਇਹਨਾਂ ਨੇ ਫਿਲਹਾਲ ਪੰਕਤੀਆਂ ਲੈ ਕੇ ਕੁੜੀਆਂ ਦੇ ਅੰਗਾਂ ਦੇ ਉੱਪਰ ਦਰਸਾਈਆਂ ਆ। ਇਹ ਬਹੁਤ ਹੀ ਵੱਡੇ ਪਾਗਲ ਸਨ।
Hi guys, welcome back to my channel. ਫਿਲਹਾਲ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਅੱਜ ਫਿਲਹਾਲ ਮੈਂ ਗੱਲ ਕਰਨੀ ਆ USA ਦੀ, ਅਮਰੀਕਾ ਦੀ, ਜਿਹੜਾ ਕਿ ਉੱਥੇ ਟਰੰਪ ਤੇ ਬਹੁਤ ਹੀ ਮਾੜਾ ਉਹਨਾਂ ਦਾ ਜਿਹੜਾ ਇਸ ਟਾਈਮ ਨਾਂ ਜਿਹੜਾ ਆ ਬਹੁਤ ਹੀ ਮੰਦੇ ਕਾਗਜ਼ਾਂ ਦੇ ਵਿੱਚ ਆ ਗਿਆ ਆ, ਜਿਹੜਾ ਕਿ ਉਹਨਾਂ ਦਾ ਨਾਂ ਬਹੁਤ ਹੀ ਜ਼ਿਆਦਾ ਇਸ ਟਾਈਮ ਬਦਨਾਮ ਹੋ ਚੁੱਕਾ ਆ, ਕਿਉਂਕਿ ਜੈਫਰੀ ਐਪਸਟੀਨ ਜਿਹੜੀ ਫਾਈਲ ਆ ਉਹਦੇ ਵਿੱਚ ਉਹਨਾਂ ਦਾ ਨਾਂ ਆ ਚੁੱਕਾ ਆ ਟਰੰਪ ਦਾ। ਕਿਉਂਕਿ ਐਪਸਟੀਨ ਜਿਹੜੀ ਫਾਈਲ ਆ ਉਹਦੇ ਵਿੱਚ ਇੰਨੇ ਕੁ ਗੰਦੇ ਕੰਮ ਜਿਹੜੇ ਇਹਨਾਂ ਦੇ ਕਾਲੇ ਕੰਮ ਜਿਹੜੇ ਸੀ ਮੰਤਰੀਆਂ ਦੇ, ਸੁਪਰ ਪਾਵਰ ਲੋਕਾਂ ਦੇ, ਜਿਹੜੇ ਉਹਦੇ ਵਿੱਚ ਕੈਦ ਆ। ਤੁਹਾਨੂੰ ਮੈਂ ਐਪਸਟੀਨ ਦੀ ਪਹਿਲੇ ਜਾਣਕਾਰੀ ਦੇ ਦਵਾਂ ਕਿ ਐਪਸਟੀਨ ਜਿਹੜਾ ਸੀ ਇਹ ਇੱਕ ਟੀਚਰ ਸਨ। ਟੀਚਰ ਤੋਂ ਇਹਨਾਂ ਦੀ ਫਿਲਹਾਲ ਪੋਸਟ ਇਹਨਾਂ ਨੂੰ ਮਿਲ ਜਾਂਦੀ ਆ ਇੱਕ ਫਾਈਨੈਂਸ ਦੇ ਵਿੱਚ। ਇੱਕ ਇਹ ਫਾਈਨੈਂਸਰ ਵੀ ਹੋਇਆ ਆ। ਫਾਈਨੈਂਸਰ ਕੋਈ ਮਾੜਾ ਮੋਟਾ ਨਹੀਂ ਕਿ ਜਿਵੇਂ ਸਾਡੇ ਇੱਥੇ ਕਿਸ਼ਤਾਂ ਇਕੱਠੀਆਂ ਕਰਨ ਵਾਲੇ ਫਾਈਨੈਂਸ ਆ, ਉਹ ਨਹੀਂ ਆ। ਇਹ ਬਹੁਤ ਵੱਡੀ ਪਾਵਰ ਦੇ ਵਿੱਚ, ਵੱਡੀ ਇੱਕ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਇਹਨੂੰ ਪੈਸੇ ਲੈਣ ਦੇਣ ਦਾ ਇੱਕ ਹਿਸਾਬ ਕਿਤਾਬ ਦੇ ਵਿੱਚ ਰੱਖਿਆ ਗਿਆ ਸੀ। ਉੱਥੋਂ ਹੀ ਇਹਦੀ ਬਹਿਣ ਖਲੋਣੀ ਜਿਹੜੀ ਸੀ ਤਗੜੇ ਤਗੜੇ ਲੋਕਾਂ ਦੇ ਨਾਲ ਸੀ, ਸੁਪਰ ਪਾਵਰ ਦੇ ਨਾਲ।
ਉੱਥੋਂ ਹੀ ਇਹਦਾ ਫਿਲਹਾਲ ਇੱਕ ਦਿਮਾਗ ਚੱਲਦਾ ਆ, ਮੈਂ ਇਸ ਤਰ੍ਹਾਂ ਦਾ ਕੋਈ ਕੰਮ ਕਰਾਂ ਜਿਹਦੇ ਵਿੱਚ ਪੈਸਾ ਅੰਨ੍ਹਾ ਹੋਵੇ। ਇਹਨੇ ਇੱਕ ਪ੍ਰਾਈਵੇਟ ਆਪਣਾ ਹੀ ਇੱਕ ਖੁਦ ਦਾ ਆਈਲੈਂਡ ਜਿਹੜਾ ਖਰੀਦਿਆ ਸੀ। ਪ੍ਰਾਈਵੇਟ ਕਮਰੇ ਅਤੇ ਬਿਨਾਂ ਕੈਮਰਿਆਂ ਤੋਂ ਇਹਨੇ ਬਣਾਏ ਸੀ, ਯਾਨੀ ਕਿ ਉੱਥੇ ਕੋਈ ਕੈਮਰੇ ਨਹੀਂ ਸੀ ਲਗਾਏ। ਇਹਨੂੰ ਇੰਨੀ ਗੱਲ ਦਾ ਜ਼ਰੂਰ ਪਤਾ ਸੀ, ਜਿਹੜੇ ਸੁਪਰ ਪਾਵਰ ਹੁੰਦੇ ਆ, ਮੰਤਰੀ ਵੱਡੇ ਅਹੁਦਿਆਂ ਤੇ ਜਿਹੜੇ ਬੈਠੇ ਆ, ਇਹਨਾਂ ਦੀ ਪੈਸੇ ਜਿਹੜੀ ਆ ਰੁਪਈਏ, ਇਹਨਾਂ ਦੀ ਕੋਈ ਪ੍ਰਾਈਵੇਸੀ ਨਹੀਂ ਹੁੰਦੀ। ਇਹਨਾਂ ਦੀ ਜਿਹੜੀ ਪ੍ਰਾਈਵੇਸੀ ਹੁੰਦੀ ਆ, ਇਹਨਾਂ ਦੇ ਜਿਹੜੇ ਕਾਲੇ ਕੰਮ ਹੁੰਦੇ ਆ, ਉਹ ਇਹਨਾਂ ਦੀ ਜ਼ਰੂਰ ਪ੍ਰਾਈਵੇਸੀ ਹੁੰਦੀ ਆ। ਇਸ ਕਰਕੇ ਆਈਲੈਂਡ ਇਹਨਾਂ ਵਾਸਤੇ ਇਹਨੇ ਬਣਾਇਆ ਤੇ ਉੱਥੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਮੰਤਰੀਆਂ ਨੂੰ ਇਹਨੇ ਫਿਲਹਾਲ ਕੁੜੀਆਂ ਸਪਲਾਈ ਕਰਨ ਦਾ ਕੰਮ ਇਹਨੇ ਫਿਲਹਾਲ ਖੋਲ੍ਹਿਆ ਸੀ। ਗਰੀਬ ਘਰਾਂ ਦੀਆਂ ਜਿਹੜੀਆਂ ਕੁੜੀਆਂ ਸੀ, ਉਹਨਾਂ ਨੂੰ ਸਕੂਲਾਂ ਦੇ ਵਿੱਚੋਂ 13 ਸਾਲ ਤੋਂ ਲੈ ਕੇ 16 ਸਾਲ ਤੱਕ ਦੀਆਂ ਨੂੰ ਕੁੜੀਆਂ ਨੂੰ, ਜ਼ਿਆਦਾਤਰ ਜਿਹੜੀਆਂ ਸੀ 14, 15 ਜਾਂ 16 ਸਾਲ ਦੀ ਉਮਰ ਵਾਲੀਆਂ ਹੀ ਕੁੜੀਆਂ ਇਹਨਾਂ ਨੇ ਜਿਹੜੀਆਂ ਚੱਕੀਆਂ ਸੀ। ਤੇ ਉਹਨਾਂ ਨੂੰ ਇਹ ਇੱਕ ਭਰੋਸਾ ਦਿੱਤਾ ਜਾਂਦਾ ਸੀ ਤੇ ਲਾਲਚ ਦਿੱਤਾ ਜਾਂਦਾ ਸੀ ਕਿ ਆਪਾਂ ਆਈਲੈਂਡ ਤੇ ਜਿਹੜਾ ਕੰਮ ਕਰਨਾ ਆ, ਉਹ ਇੱਕ ਮਸਾਜ ਵਾਲਾ ਹੀ ਕੰਮ ਕਰਨਾ ਆ। ਮਸਾਜ ਦੇ ਵਾਸਤੇ ਹੀ ਇੱਕ ਫਿਲਹਾਲ ਇਹ ਖੜਦੇ ਸਨ। ਮਸਾਜ ਤੇ ਕੰਮ ਦੇ ਨਾਲ ਨਾਲ ਇਹ ਗਲਤ ਕੰਮ ਵੀ ਉਹਨਾਂ ਕੋਲੋਂ ਬਾਅਦ ਵਿੱਚ ਕਰਵਾਉਂਦੇ ਸੀ, ਕਿਉਂਕਿ ਉਹਨਾਂ ਕੁੜੀਆਂ ਨੂੰ ਨਿਕਲਣ ਦਾ ਕੋਈ ਰਸਤਾ ਹੀ ਨਹੀਂ ਸੀ ਉੱਥੋਂ ਮਿਲਦਾ, ਕਿਉਂਕਿ ਉਹ ਆਈਲੈਂਡ ਜਿਹੜਾ ਸੀ ਐਪਸਟੀਨ ਦਾ, ਉਹ ਸਮੁੰਦਰ ਦੇ ਵਿੱਚ ਸੀ। ਇਸ ਕਰਕੇ ਉੱਥੇ ਕੋਈ ਨਿੱਕਾ ਮੋਟਾ ਮੰਤਰੀ ਨਹੀਂ, ਉੱਥੇ ਟਰੰਪ ਵਰਗੇ, ਮਾਈਕਲ ਜੈਕਸਨ ਵਰਗੇ ਤੇ ਸਟੀਫਨ ਹਾਕਿੰਗ ਵਰਗੇ ਅਤੇ ਬਿਲ ਕਲਿੰਟਨ ਵਰਗੇ ਵੀ। ਫਿਲਹਾਲ ਤੁਸੀਂ ਆਪ ਸੋਚੋ ਕਿ ਬੜੇ ਬੜੀਆਂ ਤਗੜੀਆਂ ਮਹਾਨ ਹਸਤੀਆਂ ਜਿਹੜੀਆਂ ਸੀ ਉੱਥੇ ਜਾਂਦੀਆਂ ਸੀ, ਤੇ ਇਹਨਾਂ ਦੇ ਵਿੱਚ ਹੋਰ ਵੀ ਮੰਤਰੀਆਂ ਦੇ ਨਾਂ ਫਿਲਹਾਲ ਆ ਸਕਦੇ ਆ। 14 ਸਾਲ ਦੀ ਕੁੜੀ ਦੀ ਮਾਂ ਨੇ ਇੱਕ ਸ਼ਿਕਾਇਤ ਕੀਤੀ ਸੀ, ਜਿਹਦੇ ਵਿੱਚ ਐਪਸਟੀਨ ਨੂੰ 2008 ਵਿੱਚ ਗ੍ਰਿਫਤਾਰੀ ਹੋਈ ਸੀ ਤੇ ਇਹਨੂੰ ਕੈਦ ਹੋ ਗਈ ਸੀ ਤੇ ਉਮਰ ਕੈਦ ਹੋਈ ਸੀ। ਤੇ ਫਿਲਹਾਲ ਐਪਸਟੀਨ ਦਾ ਜਿਹੜਾ ਪਾਵਰ ਸੀ ਅਤੇ ਵੱਡੇ ਵੱਡਿਆਂ ਮੰਤਰੀਆਂ ਨਾਲ ਬਹਿਣ ਖਲੋਣ ਸੀ, ਜਿੱਥੇ ਟਰੰਪ ਵਰਗੇ ਹੋਣ ਤੇ ਬਿਲ ਕਲਿੰਟਨ ਵਰਗੇ ਹੋਣ, ਉਹਨਾਂ ਬੰਦਿਆਂ ਦੇ ਨਾਲ ਬਹਿਣ ਖਲੋਣ ਜਦੋਂ ਏਡੇ ਏਡੇ ਵੱਡੇ ਵੱਡੇ ਪਾਵਰਫੁੱਲ ਵਾਲਿਆਂ ਨਾਲ ਹੋਣ ਤੇ ਵੱਡੇ ਵੱਡੇ ਉਸ ਟਾਈਮ ਦੇ ਉੱਥੋਂ ਦੇ ਵਕੀਲ ਸਨ, ਉਹਨਾਂ ਦੇ ਜਰੀਏ ਇਹਨੇ ਜਿਹੜੀ ਸੀ ਸਾਰੀ ਉਮਰ ਦੀ ਕੈਦ 13 ਮਹੀਨਿਆਂ ਦੇ ਵਿੱਚ ਕਨਵਰਟ ਕਰਵਾ ਲਈ ਸੀ। ਉਸ 13 ਮਹੀਨੇ ਇਹਨੇ ਫਿਲਹਾਲ ਜੇਲ੍ਹ 'ਚ ਕੱਟੇ। ਉਸ ਤੋਂ ਬਾਅਦ ਇਹ ਫਿਲਹਾਲ ਬਰੀ ਹੋ ਗਿਆ ਸੀ। ਉਸ ਤੋਂ ਬਾਅਦ ਫਿਰ 40 ਤੋਂ 50 ਲੜਕੀਆਂ ਨੇ ਜਿਹੜੇ ਸ਼ਿਕਾਇਤਾਂ ਕੀਤੀਆਂ, ਉਹਨਾਂ ਸ਼ਿਕਾਇਤਾਂ ਤੇ ਹਾਈ ਕੋਰਟ ਵੱਲੋਂ, ਉਸ ਸੁਪਰੀਮ ਕੋਰਟ ਵੱਲੋਂ ਅਮਰੀਕਾ ਦੀ, USA ਦੀ ਤੋਂ ਫਿਲਹਾਲ ਇਹਨੂੰ ਫਿਰ ਗ੍ਰਿਫਤਾਰੀ ਹੁੰਦੀ ਆ 2019 ਦੇ ਵਿੱਚ। ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਇਹਦੀ ਮੌਤ ਹੋ ਜਾਂਦੀ ਆ ਐਪਸਟੀਨ ਦੀ। ਕੋਈ ਕਹਿੰਦਾ ਆ ਫਾਹ ਲੈ ਕੇ ਮਰ ਗਿਆ, ਕਈ ਆਂਦੇ ਆ ਇਹਦਾ ਕਤਲ ਕਰਵਾਇਆ ਗਿਆ, ਕਿਉਂਕਿ ਇਹਦੀ ਫਾਈਲ ਦੇ ਵਿੱਚ ਲੋਕਾਂ ਦੀ ਜਾਨ ਜਿਹੜੀ ਸੀ ਤੋਤੇ ਵਾਂਗ ਕੈਦ ਸੀ। ਫੋਟੋਆਂ ਉਸ ਟਾਈਮ ਇਹ ਖਿੱਚ ਲੈਂਦਾ ਸੀ, ਵੀਡੀਓ ਬਣਾ ਲੈਂਦਾ ਸੀ। ਇਹ ਫੋਟੋਆਂ ਜਿਹੜੀਆਂ ਆ ਬਹੁਤ ਹੀ ਇਸ ਟਾਈਮ ਵਾਇਰਲ ਚੱਲਦੀਆਂ ਪਈਆਂ ਆ। 20 ਦਸੰਬਰ 2025 ਨੂੰ USA the department of justice investigation ਦੇ ਵਿੱਚ ਜਿਹੜਾ ਇਹਦੀ ਫਾਈਲ ਸੀ ਉਹ ਰਿਲੀਜ਼ ਕੀਤੀ ਗਈ ਆ, ਜਿਹਦੇ ਵਿੱਚ 95,000 ਫੋਟੋਆਂ ਸੀ ਅਤੇ ਹਜ਼ਾਰਾਂ ਦੇ ਨਾਲ ਵੀਡੀਓ ਸੀ ਇਹਨਾਂ ਦੀਆਂ, ਮੰਤਰੀਆਂ ਦੀਆਂ, ਜਿਹਦੇ ਵਿੱਚੋਂ ਸਿਰਫ 70 ਫੋਟੋਆਂ ਹੀ ਰਿਲੀਜ਼ ਅਜੇ ਹੋਈਆਂ ਆ। ਤੇ ਫਿਲਹਾਲ ਵਰਲਡ ਦੇ ਵਿੱਚ ਜਿਨ੍ਹਾਂ ਦਾ ਵੀ ਅਮਰੀਕਾ ਦੇ ਵਿੱਚ ਬਹਿਣ ਖਲੋਣ ਸੀ ਟਰੰਪ ਵਰਗਿਆਂ ਦੇ ਨਾਲ, ਉਹਨਾਂ ਨੂੰ ਸ਼ੌਕ ਲੱਗਾ ਹੋਇਆ ਆ। ਸਾਰੇ ਹੀ ਡਰਦੇ ਪਏ ਆ ਕਿਤੇ ਸਾਡਾ ਫਿਲਹਾਲ ਨਾਂ ਨਾ ਵਿੱਚ ਆ ਜਾਵੇ ਤੇ ਕਿਤੇ ਆਪਾਂ ਵੀ ਚੁੱਕੇ ਨਾ ਜਾਈਏ, ਕਿਉਂਕਿ ਜਿੱਦਣ ਇਹਨਾਂ ਮੰਤਰੀਆਂ ਦਾ ਹੋਰਾਂ ਦਾ ਵੀ ਜਿੱਦਣ ਹੀ ਨਾਂ ਆ ਗਿਆ ਤੇ ਸਮਝ ਲਓ ਉਹ ਮੰਤਰੀ ਵੀ ਉਹਨਾਂ ਕੰਟਰੀਆਂ ਦੇ ਵਿੱਚੋਂ ਜ਼ਰੂਰ ਚੁੱਕੇ ਜਾਣਗੇ ਜਿਨ੍ਹਾਂ ਦਾ ਵੀ ਫਿਲਹਾਲ ਟਰੰਪ ਦੇ ਨਾਲ ਬਹਿਣ ਖਲੋਣ ਹੋਊਗਾ, ਕਿਉਂਕਿ ਐਪਸਟੀਨ ਇੱਕ ਜਿਹੜੀ ਫਾਈਲ ਆ ਬਹੁਤ ਹੀ ਮਾੜੀ ਆ। ਇਸ ਆਈਲੈਂਡ ਤੇ ਧੰਦੇ ਕਰਵਾਏ ਜਾਂਦੇ ਸੀ ਇਸ ਆਈਲੈਂਡ ਤੇ, ਤੇ ਬਹੁਤ ਮਾੜੀ ਗੱਲ ਆ ਐਡੀ ਸੁਪਰ ਪਾਵਰ ਅਮਰੀਕਾ ਜਿਹਦਾ ਨਾਂ ਇੱਕ ਮਾੜੇ ਕੰਮਾਂ ਦੇ ਵਿੱਚ ਆ ਗਿਆ ਆ। ਇੱਕ ਮਾੜਾ ਬੰਦਾ ਹੋਵੇ ਤਾਂ ਉਹ ਸਾਰਿਆਂ ਨੂੰ ਹੀ ਮਾੜਾ ਕਰ ਦਿੰਦਾ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ। ਤੇ ਇਸ ਟਾਈਮ ਜਿਹੜਾ ਉਹਨਾਂ ਦੇ ਨਾਲ ਜਿਹੜਾ ਉਹਨਾਂ ਦਾ ਬਹਿਣ ਖਲੋਣ ਸੀ, ਇਹਨਾਂ ਦੇ ਜਿਹੜੇ ਕਾਲੇ ਚਿੱਠੇ ਪੁਰਾਣੇ ਉਹ ਸਾਰੇ ਹੀ ਬਾਹਰ ਆ ਚੁੱਕੇ ਆ, ਕਿਉਂਕਿ ਉਹ ਕੁੜੀਆਂ ਨੇ ਆਪਣਾ ਜਜ਼ਬਾ ਦਿਖਾਇਆ ਅਤੇ ਮੀਡੀਆ ਸਾਹਮਣੇ ਆਣ ਕੇ ਨੰਗਿਆਂ ਕੀਤਾ ਇਹਨਾਂ ਮੰਤਰੀਆਂ ਨੂੰ, ਤੇ ਬੜੇ ਬੜੇ ਵੱਡੇ ਅਹੁਦਿਆਂ ਤੇ ਜਿਹੜੇ ਬੈਠੇ ਆ ਉਹ ਵੀ ਇਹਨਾਂ ਵਿੱਚ ਸ਼ਾਮਲ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ। ਆਪਾਂ ਤੁਹਾਨੂੰ ਇਸੇ ਤਰ੍ਹਾਂ ਦੀਆਂ ਅਪਡੇਟ ਫਿਲਹਾਲ ਆਪਣੇ ਚੈਨਲ ਤੇ ਦਿੰਦੇ ਰਹਿੰਦੇ ਆ। ਸਤਿ ਸ਼੍ਰੀ ਅਕਾਲ, ਆਦਾਬ, ਅਸਲਾਮ ਅਲੈਕੁਮ, ਨਮਸਤੇ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਨਮੋ ਬੁੱਧ।